ਮੇਰਾ ਮੋਟਾਪਨ ਦੀ ਤਕਲੀਫ ਮੇਰੀ ਜਨਾਨੀ ਵੀ ਹੈ। ਮੇਰੇ ਨਾਲ ਸਹੁਰੇ ਮੇਰਾ ਮਾਰੀ ਠੱਗੀ। ਇਹ ਨਿੱਕੀ ਜੀ ਤੇ ਮੈਂ ਵੱਡਾ, ਇਸ ਕਰਕੇ ਮੈਨੂੰ ਫਿਕਰ ਲੱਗਾ ਰਿਹਾ, ਮੈਂ ਬਿਮਾਰੀਆਂ ਦਾ ਤਾਂ।
ਉਮਰ 'ਚ ਵੀ ਖਾਣ ਦਾ ਆਪਣਾ ਪਰਹੇਜ਼ ਬੇਟਾ ਹੁੰਦਾ ਹੈ ਨਾ।
ਹਾਂ।
ਆਪਣਾ ਪਰਹੇਜ਼ ਕਰਨਾ।
ਐ ਨਹੀਂ ਕਰਦੇ। ਹੁਣ ਦੇਖੋ, ਸਾਰੇ ਪਰਹੇਜ਼ ਹੋਣਗੇ ਸ਼ੁਰੂ, ਕੱਲ੍ਹ ਤੋਂ ਸ਼ੁਰੂ ਹੋ ਜਾਣੇ।
ਘਟ ਗਿਆ ਜੀ ਵਜਨ।
ਹਾਂਜੀ, ਮੇਰੇ ਨਾਲ ਮੇਰੇ ਪੇਸ਼ੈਂਟ ਸਰਦਾਰ ਮਨਜੀਤ ਸਿੰਘ ਜੀ ਆ, ਜਿਨ੍ਹਾਂ ਦਾ ਜੈਸੇ ਅਸੀਂ weight loss surgery ਕਰਨੀ ਹੈ। ਮੁਸਕਾਨ, ਕਿੰਨਾ weight ਇਹਨਾਂ ਦਾ?
Weight ਹੈਗਾ 137 ਕਰਕੇ।
137 ਕਿਲੋ। ਤੇ BMI ਕਿੰਨਾ ਹੈ?
BMI ਹੈਗਾ ਹੈ 40.5।
ਹਾਂ, 40 ਤੋਂ ਉੱਪਰ BMI ਹੈ। ਤੇ ਸ਼ੂਗਰ ਹੈਗੀ ਹੈ ਇਹਨਾਂ ਨੂੰ?
ਹਾਂਜੀ, ਸ਼ੂਗਰ ਹੈਗਾ, ਹਾਈਪਰਟੈਂਸ਼ਨ ਹੈਗੀ ਹੈ।
Sugar, blood pressure, cholesterol, heart ਦੀਆਂ ਸਾਰੀ ਦਵਾਈਆਂ ਚੱਲਦੀਆਂ।
ਚੱਲਦੀਆਂ।
ਤੇ ਮਨਜੀਤ ਸਿੰਘ ਜੀ, ਮੈਨੂੰ ਪਤਾ ਲੱਗਾ ਤੁਹਾਡੇ ਹਾਰਟ ਦੇ ਸਟੈਂਟ ਵੀ ਪਏ ਆ।
ਹਾਂਜੀ, ਪਾਏ ਜੀ।
ਕਿੰਨੇ ਸਟੈਂਟ ਪਏ ਆ?
ਤਿੰਨ ਜੀ।
ਤਿੰਨ ਸਟੈਂਟ ਪਏ ਆ। ਕਿੰਨੇ ਸਾਲ ਹੋ ਗਏ?
ਇੱਕ ਤੇ 2009 ਚ ਪਾਇਆ ਜੀ, ਬਾਕੀ 19 ਚ ਪਾਇਆ।
ਸੋ ਇਹਨਾਂ ਦੇ ਹਾਰਟ 'ਚ ਤਿੰਨ ਆਲਰੇਡੀ ਸਟੈਂਟ ਪਏ ਆ। ਬਲੱਡ ਪ੍ਰੈਸ਼ਰ, ਸ਼ੂਗਰ, ਕੋਲੇਸਟ੍ਰੋਲ, ਸਾਰੀਆਂ ਬਿਮਾਰੀਆਂ ਚੰਗੀਆਂ ਪਾਲ ਪੋਸ ਕਰਕੇ ਵੱਡੀਆਂ ਕੀਤੀਆਂ ਤੇ ਹੁਣ 68 ਸਾਲ ਦੀ ਉਮਰ 'ਚ ਸਾਡੇ ਕੋਲ ਆਇਆ ਆਪਣਾ ਖਹਿੜਾ ਛੁਡਾਉਣ। ਤੇ ਅੱਜ ਅਸੀਂ ਇਹਨਾਂ ਦਾ ਕਰਾਂਗੇ ਆਪਰੇਸ਼ਨ। ਹਾਰਟ ਦੀ ਈਕੋ ਵੀ ਕੀਤੀ, ਉਹ 'ਚ ਵੀ ਇਜੈਕਸ਼ਨ ਫ੍ਰੈਕਸ਼ਨ 45% ਹੈ। ਸੋ ਨੋ ਡਾਊਟ ਥੋੜਾ ਕਹਿ ਲਓ ਵੀ ਕੰਪਲਿਕੇਟਡ ਹਾਈ ਰਿਸਕ ਕੇਸ ਹੈ, ਬਟ ਫਿਰ ਵੀ ਜਿਹੜਾ ਡਿਸੀਜਨ ਲੈ ਲਿਆ ਇਹਨਾਂ ਨੇ, ਤੇ I think ਅੱਜ ਅਸੀਂ ਦੁਪਹਿਰੇ ਆਪਰੇਸ਼ਨ ਕਰ ਦੇਣਾ ਤੇ ਕੱਲ ਅਸੀਂ ਫੇਰ ਸ਼ੂਟਿੰਗ ਕਰਾਂਗੇ ਇਹਨਾਂ ਦੀ, ਤੁਹਾਨੂੰ ਫੇਰ ਦੱਸਾਂਗੇ, ਦੇਖੋ ਇਹਨਾਂ ਮਨਜੀਤ ਸਿੰਘ ਜੀ ਉਹਨਾਂ ਦਾ ਹਾਲ ਕੀ ਹੈ।
ਘਟ ਗਿਆ ਜੀ ਵਜਨ।
ਸਭ ਤੋਂ ਵੱਡੀ ਗੱਲ, ਜਿਹੜਾ ਤੁਹਾਨੂੰ ਹਾਰਟ ਦਾ ਰਿਸਕ ਆ, ਸ਼ੂਗਰ ਦਾ, ਬੀਪੀ ਦਾ, ਤੁਹਾਨੂੰ ਇਹ ਤੋਂ ਹੀ ਬਚੋਗੇ ਤੁਸੀਂ ਅੱਗੇ ਤੋਂ।
ਰਿਸਕ ਹੈਗੇ ਆ। ਹਾਂ, ਬਹੁਤ ਬਹੁਤ। ਉਹ ਸਾਡੇ ਜਿਹੜੇ ਕਰਾਇਆ ਨਾ, ਉਹ ਕਹਿੰਦੀ ਹੁਣ ਮੈਨੂੰ ਸ਼ੂਗਰ ਹੀ ਨਹੀਂ।
ਸੋ ਅੱਜ ਹੈਗੀ 4 ਨਵੰਬਰ?
ਹਾਂਜੀ, 3।
ਸੌਰੀ, 3 ਨਵੰਬਰ ਅੱਜ।
ਹਾਂਜੀ।
ਤੇ 3 ਨਵੰਬਰ 2025 ਨੂੰ ਪਾ ਰਹੇ ਹਾਂ। ਹੁਣ 4 ਨਵੰਬਰ 2025 ਨੂੰ ਅਸੀਂ ਫਿਰ ਵੀ ਤੁਹਾਨੂੰ ਵੀਡੀਓ ਇਹਨਾਂ ਦਾ ਫਿਰ ਦਿਖਾਵਾਂਗੇ। ਠੀਕ ਹੈ ਜੀ, ਚੰਗਾ ਜੀ।
ਠੀਕ।